ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾੜੀ ਮੁਸਤਫਾ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਗਿਆ। ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਬਾਘਾ ਪੁਰਾਣਾ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਲਾ ਲਈਏ ਤਾਂ ਇਹਨਾਂ ਨੂੰ ਵੀਰ ਹਰਾਂ ਨੂੰ ਬਾਘਾ ਪੁਰਾਣਾ ਲੱਗਦਾ। ਤੇ ਮਾੜੀ ਮੁਸਤਫਾ ਦੇ ਵਿੱਚੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ ਸੱਜਣੋ। ਨੀਲੀ ਰਾਵੀ ਦੀ ਝੋਟੀ ਬਿਲਕੁਲ ਤਾਜ਼ੀ ਸੂਈ ਵੀ, ਬਹੁਤ ਸੋਹਣਾ ਕੱਦ ਕਾਠ ਆ ਸੱਜਣੋ, ਤੇ ਬਾਕੀ ਸੁੰਦਰਤਾ ਪ੍ਰਮਾਤਮਾ ਨੇ ਇਹਨੂੰ ਬਹੁਤ ਸੋਹਣੀ ਲਾਈ ਆ, ਬੜਾ ਚੰਗਾ ਪਿੱਠ ਪੁੜਾ, ਬਿਲਕੁਲ ਤਾਜ਼ੀ ਸੂਈ ਆ। ਕਿੰਨੇ ਕ ਬੌਲੇ ਦੁੱਧ ਤੇ ਸਟਾਰਟ ਆ, ਇਹਦਾ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਇੱਕ ਸੱਜਣੋ ਮੋਹਰਾ ਦੀ ਝੋਟੀ, ਇਹ ਵੀ ਵਿਕਰੀ ਵਾਲੀ ਆ। ਇਹ ਦੋ ਪਸ਼ੂਆਂ ਦਾ ਜਾਇਜ਼ਾ ਲੈਂਦੇ ਆ, ਜਿਹੜਾ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ। ਤੇ ਇਹ ਵੀ ਬਿਲਕੁਲ ਤਾਜ਼ੀ ਸੂਈ ਵੀ ਮੋਹਰਾ ਦੀ ਝੋਟੀ, ਕਿਹੜਾ ਸੂਆ ਸੂਈ, ਕਿੰਨਾ ਦੁੱਧ ਮਗਰਲੇ ਸੂਏ ਦਾ, ਸਾਰੀਆਂ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ। ਆਜੋ ਨੀਲੀ ਰਾਵੀ ਤੋਂ ਸ਼ੁਰੂ ਕਰ ਲਈਏ ਜਾਂ ਮੋਹਰਾ ਤੋਂ ਕਰ ਲਈਏ, ਲੈਨੇ ਡਿਟੇਲ ਭਰਾ ਤੋਂ ਆਪਾਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਗਤਾਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਵਧੀਆ।
ਹੋਰ ਸੁਣਾ।
ਸਤਿ ਸ੍ਰੀ ਅਕਾਲ ਜੀ ਬਾਈ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਹੁਤ ਵਧੀਆ।
ਜਗਤਾਰ, ਆਪਣਾ ਐਡਰੈਸ ਇੱਥੋਂ ਦਾ ਭੈਣਾਂ ਭਰਾਵਾਂ ਨੂੰ ਦੱਸਗੇ।
ਐਡਰੈਸ ਜੀ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ।
ਨੇੜੇ ਬਾਘਾ ਪੁਰਾਣਾ।
ਨੇੜੇ ਬਾਘਾ ਪੁਰਾਣਾ ਹੈਗਾ ਜੀ।
ਹਨਾ, ਮੇਨ ਗੱਲ।
ਹਾਂਜੀ, ਮੇਨ ਕਸਬਾ ਬਾਘਾ ਪੁਰਾਣਾ ਜੀ।
ਵੀ ਛੋਟਾ ਮੋਟਾ ਕੰਮ ਪੈ ਜੇ ਤਾਂ ਬਾਘੇ ਪੁਰਾਣੇ ਜਾਂਦੇ।
ਬਾਘਾ ਪੁਰਾਣਾ ਸ਼ਹਿਰ ਲੱਗਦਾ ਛੋਟਾ।
ਸ਼ਹਿਰ ਬਾਘਾ ਪੁਰਾਣਾ।
ਹਾਂਜੀ।
ਤੇ ਨੰਬਰ?
ਨੰਬਰ 99149 61321।
ਇੱਕ ਵਾਰੀ ਹੋਰ ਰਿਪੀਟ ਕਰੀਂ।
99149 61321।
ਠੀਕ ਆ, ਇਹਦੇ ਤੇ ਸੰਪਰਕ ਕਰ ਲੇ ਕੋਈ ਵੀ ਭੈਣ ਭਰਾ ਜੇ ਹਨਾ ਆਪਣਾ ਕਿਸੇ ਨਾਲ ਪਸ਼ੂਆਂ ਦੀ ਜ਼ਰੂਰਤ ਆ।
ਹਾਂਜੀ, ਹਾਂਜੀ।
ਤੇ ਬਾਕੀ ਆਪਣਾ ਜ਼ਿਆਦਾ ਕੰਮ ਸੌਦੀ ਸੂਜੀ ਦਾ ਤੇ ਸ਼ੌਂਕ ਨਾਲ ਪਸ਼ੂ ਰੱਖਦੇ ਹਨਾ।
ਹਾਂਜੀ, ਹਾਂਜੀ, ਸ਼ੌਂਕ ਨਾਲ।
ਠੀਕ ਆ, ਤੇ ਆ ਝੋਟੀ ਦਾ ਕੀ ਲੇਖਾ ਜੋਖਾ?
ਇਹ ਦੂਜਾ ਸੂਆ ਸੂਈ ਵੀ ਹੈ।
ਓਕੇ।
ਹਜੇ 5 ਕੁ ਦਿਨਾਂ ਦੀ ਸੂਈ ਵੀ ਹੈ।
ਸੂਆ ਦੂਜਾ ਸੂਈ ਆ ਤੇ 5 ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਕੱਟੀ ਆ।
ਮਗਰ ਕੱਟੀ ਹੈ ਜੀ।
ਕੱਟੀ ਕਾਲੀ ਆ ਹਨਾ।
ਹਾਂਜੀ।
ਇਹ ਭੈਣ ਭਰਾ ਨੋਟ ਕਰ ਲੈਣ ਵੀ ਮੱਝ ਝੋਟੀ ਨੀਲੀ ਦੀ ਆ ਤੇ ਬੱਚਾ ਕਾਲਾ ਹਨਾ। ਜਗਤਾਰ, ਇਹ ਆਪਾਂ ਝੋਟੀ ਲੈ ਕੇ ਆਂਦੀ ਆ ਜਾਂ ਆਪਣੇ ਘਰ ਦੀ ਇਹ ਵੀ?
ਬਾਈ ਲੈ ਕੇ ਆਂਦੀ ਹੈ ਬਾਈ।
ਨਹੀਂ, ਸਿਆਣੀ ਗੱਲ ਆ, ਦੱਸਣਾ ਚਾਹੀਦਾ, ਸੱਚ ਬੋਲਣਾ ਠੀਕ ਆ, ਵੀ ਆਪਾਂ ਲੈ ਕੇ ਆਏ ਆ।
ਬਾਈ ਲੈ ਕੇ ਆਂਦੀ ਵੀ ਹੈ। ਹਾਂਜੀ, ਹਾਂਜੀ।
ਓਕੇ, ਸੂਆ ਦੂਜਾ, ਪੰਜਾਂ ਚਾਰਾਂ ਦਿਨਾਂ ਦੀ ਸੂਈ। ਹੁਣ ਕਿੱਥੇ ਜੇ ਕੱਚੇ ਦੁੱਧ ਬੌਲੇ ਤੇ ਖੇਡਦੀ ਆ?
ਬਾਈ 11 ਕਿਲੋ ਆ ਹੁਣ।
11 ਕਿਲੋ ਖੁੱਲ੍ਹਾ ਹੋਊਗਾ ਹਨਾ ਇਹਨਾਂ ਦਾ?
ਹਾਂਜੀ, ਦੁੱਧ 11।
ਲੇਵਾ ਭਾਂਡਾ ਬਹੁਤ ਸੋਹਣਾ।
ਹਾਂਜੀ, ਉਦਾਂ ਹੀ 17 ਕਿਲੋ ਆਰਾਮ ਨਾਲ ਭਰ ਦੂਗੀ ਦੁੱਧ ਜੀ।
ਹਾਂ, ਤੇ ਪਹਿਲੇ ਸੂਏ ਕੀ ਕਹਿੰਦੇ ਮਾਲਕ?
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਬਾਈ।
ਦੇਤਾ ਹੋਊ, ਕੱਟੀ ਚੰਗੀ।
ਹਾਂਜੀ।
ਲੈ ਤੋਰ ਕਰਾ ਚੈੱਕ ਇਹਦੀ ਮਾੜੀ ਜੀ, ਕੱਢੀਂ ਕਰਾਂ ਲੰਮੀ। ਸੱਜਣੋ, ਸਿੰਗਾਂ ਤੋਂ ਲੈ ਕੇ ਜਿਵੇਂ ਗੱਲ ਕਰੀਏ ਨਾ ਵੀ ਮੇਲਿਆਂ ਵਾਲੀ, ਤੇ ਮੇਲਿਆਂ ਵਾਲੀ ਝੋਟੀ ਆ। ਦੇਖਿਓ, ਨਾਸ, ਅੱਖਾਂ, ਸਿੰਗ ਬਹੁਤ ਪਿਆਰਾ ਲੱਗਾ ਨੀਲੀ ਰਾਵੀ ਦੇ ਵਿੱਚ, ਚੰਗੇ ਟੀਕੇ ਲਵਾਇਓ। ਤੇ ਇਹਨੇ ਭਰਾ ਨੇ ਸੱਜਣੋ 11 ਕਿਲੋ ਕੱਚਾ ਦੁੱਧ ਬੌਲਾ ਤੁਹਾਨੂੰ ਦੱਸਿਆ, ਤੇ ਤੁਸੀਂ ਆਪ ਹੀ ਗੈਸ ਲਾ ਕੇ ਲੇਵੇ ਭਾਂਡੇ ਦਾ ਮੈਨੂੰ ਵੀ ਦੱਸ ਦਿਓ ਕਮੈਂਟ ਕਰਕੇ ਵੀ ਵਾਕਿਆ ਹੀ ਇੰਨਾ ਤਾਂ ਖੁੱਲਾ ਹੋਊਗਾ। ਘੁਮਾ ਲਓ ਸ਼ਾਹ, ਕਿਉਂਕਿ ਝੋਟੀ ਦਾ ਗੈਸ ਕਰਾਉਂਦੀ ਆ ਵੀ ਮੈਂ ਦੁੱਧ ਭਰੂੰਗੀ। ਵੇਖੋ ਘੋੜੀ ਵਰਗੀ ਆ, ਬਹੁਤ ਹੀ ਸ਼ਾਨਦਾਰ ਆ। ਬਾਕੀ ਰੇਟ ਕੀ ਰੱਖਦੇ ਆ ਮਾਲਕ ਉਹ ਆਪਾਂ ਕਨਫਰਮ ਕਰਾਂਗੇ। ਤੇ ਬਾਕੀ ਹੱਥ ਧਰਾ ਕੋਈ ਨਹੀਂ, ਕੋਈ ਬਾਈ ਸ਼ਾਈ ਨਹੀਂ, ਕੋਈ ਮੰਨ ਕੇ ਚੱਲੋ ਵੀ ਇਹ ਨਹੀਂ ਗੱਲ ਹੈਗੀ ਵੀ ਕੋਈ ਹੱਥ ਧਰਾ ਵਾ ਕਰਮ ਵਾਲੀ ਚ। ਓਕੇ ਰਿਪੋਰਟ ਝੋਟੀ ਆ, ਗਾਂ ਨੂੰ ਵੀ ਲੇਵਾ ਚੰਗਾ ਵਾ। ਦੇਖੋ ਕਰਮ ਵਾਲੀ ਕੋਲੇ ਨਾ ਗਾੜੀ ਵੀ ਚੰਗੀ ਰੱਖੂਗੀ। ਮਗਰ ਕੱਟੀ, ਕੱਟੀ ਕਾਲੀ ਆ, ਉਹ ਤੁਹਾਨੂੰ ਮੈਂ ਪਹਿਲਾਂ ਦੱਸਤਾ। ਬੈਕ ਸਾਈਡ ਤੋਂ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਸੂਲ ਨਾਲ ਲਾਈ ਫਿਰਦੀ ਆ। ਇਹ ਨੋਟ ਕਰ ਲਿਓ ਵੀ ਚੋਣ ਵਾਲੀ ਡੱਕੀ ਹੋਈ ਆ, 10 ਕੁ ਵਜੇ ਦਾ ਸਮਾਂ ਤੇ ਚੋਣ ਵਾਲੀ ਆ, ਕੋਈ 2-3 ਘੰਟੇ ਝੋਟੀ ਲੇਟ ਹੋ ਗਈ ਆ ਚਵਾਈ ਤੋਂ, ਇਹ ਜ਼ਰੂਰ ਗੈਸ ਲਾ ਲਿਆ ਜੇ। ਤੇ ਜਗਤਾਰ ਫਿਰ ਇਹਦਾ ਕੀ ਲੇਖਾ ਜੋਖਾ ਰੱਖੂਗਾ ਮੇਰਾ ਭਰਾ?
ਮੁੱਲ 170 ਕਰਦੇ ਜੀ।
ਇਹਦੀ ਡਿਮਾਂਡ 1,70,000 ਰੁਪਈਆ ਕਰਦੇ ਆ।
ਹਾਂਜੀ।
ਤੇ ਆਏ ਭੈਣ ਭਰਾ ਦਾ ਕਿੱਥੇ ਜੇ ਮਾਨਤਾਨ?
ਖੁੱਲਾ ਮਾਨਤਾਨ ਕਰਦੇ ਹਾਂ ਜੀ।
ਖੁੱਲਾ ਮਾਨਤਾਨ ਕਰਦੇ ਆ। ਪਰ ਜਿਹੜਾ ਝੋਟੀ ਲੈ ਗਿਆ ਕਰੂ ਯਾਦ?
ਯਾਦ ਹੀ ਕਰੂਗਾ ਜੀ।
ਚੋਣ ਚਾਣ ਤਾਂ ਬਹੁਤ ਚੰਗਾ ਹੋਊ।
ਪੰਪ ਹੀ ਹੈ ਜੀ ਇੱਕ ਵਾਰੀ ਦਾ।
ਹਨਾ?
ਹਾਂਜੀ।
ਵੀ ਜਿਹੜਾ ਸੱਜਣ ਆ ਕੇ ਬਹਿ ਗਿਆ ਤੇ ਨਿੰਦਦਾ ਨਹੀਂ।
ਨਿੰਦਦਾ ਨਹੀਂ ਜੀ।
ਤੇ ਜੇ ਸਨੱਪ ਵੇਖੀਏ ਤਾਂ ਫੇਰ ਵੀ ਹਨਾ ਭੁੱਖ ਲਹਿੰਦੀ ਆ ਵੇਖ ਕੇ।
ਹਾਂਜੀ ਹਾਂਜੀ।
ਥਣ ਦਾ ਸਾਈਜ਼ ਇੱਥੋਂ ਚੈੱਕ ਕਰ ਲਓ, ਵੇਖੋ ਚਵਾਈ ਵਾਲਾ ਥਣ ਲੱਗਿਆ ਹੋਇਆ, ਬਹੁਤ ਹੀ ਸੋਹਣਾ। ਵੇਖੋ ਲੇਵਾ ਕਿੱਡਾ ਕਰਮ ਵਾਲੀ ਨੂੰ ਮਹਾਰਾਜ ਨੇ ਖੁੱਲਾ ਡੁੱਲਾ ਲਾਇਆ। ਸਿਫਤਯੋਗ ਚੀਜ਼ ਆ, ਤਾਂ ਇਹਦੀ ਸਿਫਤ ਕੀਤੀ ਆਪਾਂ। ਆਜੋ ਅੱਗੇ ਤੁਹਾਨੂੰ ਮੋਹਰਾ ਦੀ। ਇਹ ਜਗਤਾਰ ਕਿਹੜਾ ਸੂਆ ਝੋਟੀ ਆਪਣੀ?
ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਸਰਾ ਸੂਆ।
ਹਾਂਜੀ।
ਇਹ ਕਦੋਂ ਸੂਈ ਆ?
ਇਹਨੂੰ ਵੀ 4-5 ਦਿਨ ਹੋਏ ਸੀ ਜੀ।
ਇਹਨੂੰ 4-5 ਦਿਨ ਸੂਈ ਨੂੰ ਹੋ ਗਏ। ਇਹਦੀ ਉਹ ਕੱਟੀ ਆ।
ਆਹ ਕੱਟੀ ਜੀ।
ਠੀਕ ਆ, ਠੀਕ ਆ, ਠੀਕ ਆ, ਓਕੇ। 4-5 ਦਿਨਾਂ ਦੀ ਸੂਈ। ਇਹਦੀਆਂ ਧਾਰਾਂ ਕਿੱਥੇ ਜੇ ਆ?
ਇਹ 8 ਕਿਲੋ ਤੋਂ ਬਾਹਰ ਹੈ ਜੀ ਹੁਣ।
8 ਕਿਲੋ ਖੁੱਲਾ ਹੋਊਗਾ।
ਹਾਂਜੀ, ਹਾਂਜੀ।
ਜਿਹੜਾ ਮਰਜ਼ੀ ਭੈਣ ਭਰਾ ਜੇ, ਹਨਾ?
ਹਾਂਜੀ, ਹਾਂਜੀ।
ਚੋਣ 100 ਦੀ 100।
ਚੋਣ 100 ਦੀ 100।
ਕੱਢ ਦੇ ਬਾਹਰ ਇਹਨੂੰ ਵੀ। ਇਹਨੇ ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ?
ਇਹਨੇ 12 ਕਿਲੋ ਦੁੱਧ ਦਿੱਤਾ ਜੀ ਪਹਿਲਾਂ।
12 ਕਿਲੋ। ਐਤਕੀ ਦੇ ਦੂ 13-14 ਕਿਲੋ।
ਹਾਂਜੀ ਹਾਂਜੀ, ਆਰਾਮ ਨਾਲ ਦੇ ਦੂ।
ਹਾਂ, ਪਿੱਠ ਪੁੜੇ ਦੀ ਚੰਗੀ ਆ। ਇਹ ਘਰ ਦੀ ਆ, ਹਨਾ?
ਹਾਂਜੀ, ਆਹ ਘਰ ਦੀ ਹੈ ਜੀ।
ਓਕੇ, ਧੰਨਵਾਦ ਸੱਜਣੋ। ਵੇਖੋ। ਵੇਖੋ ਸੱਜਣੋ, ਪਿੱਠ ਪੁੜਾ ਝੋਟੀ ਦਾ, ਲੇਵਾ ਭਾਂਡਾ, ਥਣ ਬਹੁਤ ਕੰਮ ਦਾ ਲੱਗਾ ਦੂਹਰਾ।
ਇਹ ਬਾਕੀ ਛੁੱਟੀ ਲੱਗ ਗਈ। ਸਿੰਗੀ ਸੁੰਗੀ ਇਹਦੀ ਦਿਖਾ ਦਿਓ।
ਹਾਂ, ਨਹੀਂ, ਓਕੇ ਰਿਪੋਰਟ। ਵੇਖੋ ਸੱਜਣੋ, ਬਾਕੀ ਚੰਗੀ ਸੰਭੀ ਵੀ ਆ। ਸ਼ੌਂਕ ਬਹੁਤ ਆ ਵੀਰ ਨੂੰ ਚੰਗੇ ਪਸ਼ੂ ਸਾਂਭਣ ਦਾ, ਤੇ ਇਹ ਚੀਜ਼ਾਂ ਜਿਹੜੀਆਂ ਇਹ ਸ਼ੌਂਕ ਨਾਲ ਹੀ ਸਾਂਭਦੀਆਂ ਸੱਜਣੋ। ਜੇ ਕੰਮ ਕੋਈ ਮਜਬੂਰੀ ਜੀ ਨਾ ਕਰੀਏ ਨਾ, ਫਿਰ ਗੱਲ ਬਣਦੀ ਨਹੀਂ ਗੀ।
ਇਹ ਦੋ ਐਨੀਮਲ ਮਾੜੀ ਮੁਸਤਮਾ, ਜ਼ਿਲ੍ਹਾ ਮੋਗਾ ਦੇ ਨੇੜੇ ਬਾਘਾ ਪੁਰਾਣਾ ਨਗਰ ਦੇ ਵਿੱਚ ਖੜੇ ਆ। ਜਗਤਾਰ ਵੀਰ ਦਾ ਨਾਮ ਆ। ਇਹਦਾ ਕੀ ਹਿਸਾਬ ਰਹੂਗਾ ਸ਼ਾਹ?
ਇਹ 1,40,000 ਦੀ ਦੇ ਦਾਂਗੇ।
1 ਲੱਖ ਤੇ 40,000।
ਹਾਂਜੀ ਹਾਂਜੀ।
ਕਰ ਦਿਆਂਗੇ ਨਾ ਇਹਦੇ ਚੋਂ ਮਾਣ ਤਾਨ ਕਰਦੀ?
ਹਾਂਜੀ ਹਾਂਜੀ, ਕਰ ਦਿਆਂਗੇ ਜੀ ਮਾਣ ਤਾਨ ਖੁੱਲ੍ਹਾ ਕਰ ਦਿਆਂਗੇ।
ਹਨਾ?
ਹਾਂਜੀ ਹਾਂਜੀ।
ਜਿਹੜੀ ਝੋਟੀ ਚੰਗੀ ਉਹਦਾ ਆਪਾਂ ਤੈਨੂੰ ਬਾਹਲਾ ਕਿਹਾ ਨਹੀਂ, ਇਹਦਾ ਕਾਲੀ ਦਾ ਕਰਦੀ ਹਨਾ?
ਹਾਂਜੀ ਹਾਂਜੀ, ਕੋਈ ਨਹੀਂ, ਕਰ ਦਿਆਂਗੇ।
ਓਕੇ ਓਕੇ ਓਕੇ। ਹਾਂ ਸੱਜਣੋ, ਇਹਨਾਂ ਦੋ ਪਸ਼ੂਆਂ ਦਾ ਤੁਹਾਨੂੰ ਪੂਰਾ ਲੇਖਾ ਜੋਖਾ ਪੁੱਛ ਕੇ, ਡਿਟੇਲ ਡਿਟੂਲ ਲੈ ਕੇ ਸਾਰਾ ਕੁਝ ਵਿਖਾਤਾ। ਤੁਸੀਂ ਵੀ ਆਪਣਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।